ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੂਕ ਨਿਕਲ ਗਈ ਹੈ। ਜੇਕਰ ਗੱਲ ਕਰੀਏ ਤਾਂ ਜਿਹੜੇ Bhagwant Mann ਪੰਜਾਬ ਦੇ ਲੋਕਾਂ ਦੀ ਮਦਦ ਦੀ ਗੱਲ ਕਰਦੇ ਸੀ, ਕਹਿੰਦੇ ਸੀ ਕਿ ਮੈਂ ਲੋਕਾਂ ਦੇ ਹੱਕ ਦੇ ਵਿੱਚ ਖੜਾ ਹਾਂ, ਲੋਕਾਂ ਦੇ ਜਿਹੜੇ ਨੇ ਪੱਖ ਦੇ ਵਿੱਚ ਖੜਾ ਹਾਂ, ਲੇਕਿਨ ਉਹੀ Bhagwant Mann ਅੱਜ ਜਿਹੜੇ ਨੇ ਪਿੱਛੇ ਹੱਥ ਹਟਾਉਂਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਜਿਨ੍ਹਾਂ ਵੱਲੋਂ ਜਿਹੜਾ ਹੈ ਹਾਲਾ ਹਾਲਾ ਕਰੀ ਰੱਖੀ ਸੀ ਕਿ ਮੈਂ ਪੰਜਾਬ ਲਈ ਜੀਣਾ ਹਾਂ, ਪੰਜਾਬ ਲਈ ਹੀ ਮਰਾਂਗਾ। ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਐਡਾ ਵੱਡਾ ਨੁਕਸਾਨ ਹੋਇਆ, ਲੇਕਿਨ ਆਮ ਆਦਮੀ ਪਾਰਟੀ ਹੁਣ ਜਿਹੜੀ ਹੈ ਮਦਦ ਜਾਂ ਤਾਂ ਸਮਾਜਿਕ ਸੇਵੀਆਂ ਤੋਂ ਮੰਗ ਰਹੀ ਹੈ ਜਾਂ ਫਿਰ ਗੱਲ ਕਰੀਏ ਕਿ ਦੇਸ਼ਾਂ ਵਿਦੇਸ਼ਾਂ 'ਚੋਂ ਬੈਠੇ ਲੋਕਾਂ ਤੋਂ ਮਦਦ ਮੰਗੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਲੋਕਾਂ ਸਾਹਮਣੇ ਅਪੀਲ ਕਰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੀ ਆਓ ਆਪਾਂ ਰਲ ਮਿਲ ਕੇ ਮਦਦ ਕਰੀਏ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੋ ਹਜ਼ਾਰ ਬਾਈ ਦੀਆਂ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਆਏ ਸੀ, ਉਹ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੋਂ ਸ਼ਰੇਆਮ ਮੁੱਕਰਦੇ ਨਜ਼ਰ ਆ ਰਹੇ ਨੇ। ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹੀ ਕੰਮ ਕੀਤਾ ਹੈ ਜੋ ਇੱਕ ਇਨਸਾਨ ਜਾਂ ਕਹਿ ਲਈਏ ਇੱਕ ਰਾਜੇ ਤੋਂ ਉਹਦੀ ਪ੍ਰਜਾ ਜਿਹੜੀ ਹੈ ਉਮੀਦ ਹੀ ਨਹੀਂ ਰੱਖਦੀ, ਕਿਉਂਕਿ ਜੇਕਰ ਪ੍ਰਜਾ ਨੇ ਆਪਣੀ ਰੱਖਿਆ ਆਪ ਕਰਨੀ ਹੈ ਤਾਂ ਫਿਰ ਰਾਜੇ ਦਾ ਕੀ ਫਾਇਦਾ। ਫਿਰ ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਕਾਹ ਤੋਂ ਲੈ ਕੇ ਆਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ? ਕਿਉਂ ਵਿਖਾਈਆਂ ਕਿ ਅਸੀਂ ਜੋ ਸੱਤਰ ਸਾਲਾਂ 'ਚ ਪਹਿਲਾਂ ਨਹੀਂ ਹੋਇਆ ਉਹੀ ਕਰ ਵਿਖਾਵਾਂਗੇ। ਜੇਕਰ ਇਹਦਾ ਦੂਜਾ ਦੂਸਰਾ ਰੂਪ ਦੇਖਿਆ ਜਾਵੇ ਤਾਂ ਵਾਕਿਆ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹੀ ਕੰਮ ਕਰਦੇ ਦਿਖ ਰਹੇ ਨੇ ਜਿਹੜੇ ਕਿ ਸੱਚਮੁੱਚ ਲੋਕਾਂ ਨੇ ਸੱਤਰ ਸਾਲਾਂ 'ਚ ਨਹੀਂ ਦੇਖੇ ਸੀ। ਪਾਰਟੀ ਤਾਂ ਹਰੇਕ ਨੇ ਦਬਾ ਕੇ ਰੱਖਿਆ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਰ ਰਹੇ ਨੇ? ਕੀ ਉਹ ਲੋਕਾਂ ਤੋਂ ਮਦਦ ਮੰਗ ਰਹੇ ਨੇ ਕਿ ਪੰਜਾਬੀਆਂ ਦੀ ਆਓ ਪੰਜਾਬੀਓ ਮਦਦ ਕਰੀਏ, ਦੇਸ਼ਾਂ ਵਿਦੇਸ਼ਾਂ 'ਚੋਂ ਮਦਦ ਕਰ ਰਹੇ ਨੇ, ਸਮਾਜਿਕ ਸੇਵੀਆਂ ਤੋਂ ਮਦਦ ਮੰਗ ਰਹੇ ਨੇ? ਤਾਂ ਫਿਰ ਪੰਜਾਬ ਦੇ ਲੋਕ ਜਿਹੜੇ ਟੈਕਸ ਤਾਰਦੇ ਨੇ, ਪੰਜਾਬ ਦੇ ਲੋਕ ਜਿਹੜਾ ਹਮੇਸ਼ਾ ਹਰੇਕ ਦੀ ਮਦਦ ਲਈ ਅੱਗੇ ਆਉਂਦੇ ਨੇ, ਤਾਂ ਜੇਕਰ ਉਹਨਾਂ ਨੇ ਆਪਦੇ ਹੀ ਭਾਈਚਾਰੇ ਤੋਂ ਮਦਦ ਮੰਗਣੀ ਹੈ ਤਾਂ ਪੰਜਾਬ ਸਰਕਾਰ ਦਾ ਜਿਹੜਾ ਹੈ ਪੰਜਾਬ ਦੇ ਵਿੱਚ ਹੋਣ ਦਾ ਕੀ ਫਾਇਦਾ? ਤੁਹਾਨੂੰ ਦੱਸ ਦਿੰਦੇ ਹਾਂ ਕਿ ਵੱਡੇ ਪੱਧਰ ਤੇ ਨੁਕਸਾਨ ਹੋਇਆ ਪੰਜਾਬ ਦੇ ਵਿੱਚ। ਜੇਕਰ ਗੱਲ ਕਰੀਏ ਤਾਂ ਤੇਈ ਸੌ ਪਿੰਡ ਡੁੱਬੇ ਨੇ, ਵੀਹ ਲੋਕ ਲੱਖ ਪ੍ਰਭਾਵਿਤ ਹੋਏ ਨੇ, ਪੰਜ ਲੱਖ ਏਕੜ ਫਸਲ ਜਿਹੜੀ ਹੈ ਉਹ ਤਬਾਹ ਹੋ ਗਈ ਹੈ, ਛਪੰਜਾ ਕੀਮਤੀ ਜਾਨਾਂ ਚਲੀਆਂ ਗਈਆਂ ਨੇ, ਬੱਤੀ ਸੌ ਜਿਹੜੇ ਨੇ ਸੋਰੀ ਸੱਤ ਲੋਕ ਲੋਕ ਜਿਹੜੇ ਨੇ ਬੇਘਰ ਹੋ ਗਏ ਨੇ, ਪਚਾਸੀ ਸੌ ਸੜਕਾਂ ਜਿਹੜੀਆਂ ਨੇ ਉਹ ਤਬਾਹ ਹੋ ਗਈਆਂ ਨੇ, ਪੱਚੀ ਪੁਲ ਜਿਹੜੇ ਨੇ ਤਬਾਹ ਹੋ ਗਏ ਨੇ, ਜਿਹੜੇ ਨੇ ਉੱਨੀ ਕਾਲਜ ਤੇ ਬੱਤੀ ਸੌ ਸਕੂਲ ਤੇ ਚੌਦਾਂ ਕਲੀਨਿਕ ਤੇ ਹਸਪਤਾਲ ਜਿਹੜੇ ਤਬਾਹ ਹੋ ਚੁੱਕੇ ਨੇ ਪੰਜਾਬ ਦੇ ਵਿੱਚ, ਜਿੱਥੇ ਵੱਡੇ ਹੜ੍ਹ ਆਏ ਨੇ। ਤੁਹਾਨੂੰ ਦੱਸੀਏ ਕਿ ਜੇ ਮੁੱਢਲੇ ਅਨੁਮਾਨ ਲਗਾਈਏ ਤਾਂ ਤੇਰਾਂ ਹਜ਼ਾਰ ਅੱਠ ਸੌ ਕਰੋੜ ਦਾ ਘਾਟਾ ਪਿਆ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਅਸੀਂ ਜਿਹੜੀ ਹੈ ਮਦਦ ਲੋਕਾਂ ਤੋਂ ਮੰਗਦੇ ਹਾਂ, ਅਸੀਂ ਅਪੀਲ ਕਰਦੇ ਹਾਂ ਦੇਸ਼ਾਂ ਵਿਦੇਸ਼ਾਂ 'ਚ ਕਿ ਆਓ ਪੰਜਾਬੀਆਂ ਦੀ ਮਦਦ ਕਰੀਏ। ਪੰਜਾਬੀ ਤਾਂ ਪੰਜਾਬੀ ਦੀ ਮਦਦ ਕਰਨਾ ਜਾਣਦੇ ਨੇ, ਪੰਜਾਬੀ ਤਾਂ ਇੱਕ ਦੂਜੇ ਦੇ ਨਾਲ ਹੱਥ ਨਾਲ ਹੱਥ ਮਿਲਾ ਕੇ ਖੜ੍ਹੇ ਹੋ ਜਾਣਗੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਪੁੱਛਿਆ ਜਾਵੇ ਕਿ ਆਮ ਜਨਤਾ ਲਈ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਐਂਟਰੀ ਲਈ ਸੀ, ਉਹ ਝੂਠੇ ਵਾਅਦੇ ਕਿਉਂ ਕੀਤੇ ਗਏ, ਉਹ ਝੂਠੀਆਂ ਤਸੱਲੀਆਂ ਕਿਉਂ ਦਿੱਤੀਆਂ ਗਈਆਂ? ਜੇਕਰ ਪੰਜਾਬੀ ਪੰਜਾਬੀ ਦੇ ਕੰਮ ਤਾਂ ਆਏਗਾ, ਪੰਜਾਬ ਤਾਂ ਪੰਜਾਬ ਦੇ ਨਾਲ ਖੜਾ ਹੈ, ਹਰੇਕ ਪੰਜਾਬੀ ਪੰਜਾਬੀ ਦੇ ਨਾਲ ਖੜਾ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਰ ਰਹੇ ਨੇ? ਉਹਨਾਂ ਵੱਲੋਂ ਜਿਹੜੀਆਂ ਨੇ ਉਮੀਦਾਂ ਖਤਮ ਕਰ ਦਿੱਤੀਆਂ ਗਈਆਂ ਨੇ, ਯਾਨੀ ਕਿ ਕੁੱਲ ਮਿਲਾ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਹੁਣ ਲੋਕ ਉਮੀਦ ਨਾ ਰੱਖਣ, ਕਿਉਂਕਿ ਜਿਹੜਾ ਇਹਨਾਂ ਨੇ ਮਿਸ਼ਨ ਚੜ੍ਹਦੀ ਕਲਾ ਚਲਾਇਆ ਹੈ ਉਹਦੇ ਵਿੱਚ ਇਹਨਾਂ ਦਾ ਕੋਈ ਵੀ ਸਹਿਯੋਗ ਨਹੀਂ ਹੈ, ਇਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਮਦਦ ਨਹੀਂ ਦਿੱਤੀ ਜਾ ਰਹੀ। ਆਪ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲਾਂ ਕਹਿੰਦੇ ਸੀ ਕਿ ਅਸੀਂ ਮਦਦ ਕਰਾਂਗੇ, ਅਸੀਂ ਇਸ ਤਰ੍ਹਾਂ ਕਰਾਂਗੇ, ਅਸੀਂ ਉਸ ਤਰ੍ਹਾਂ ਕਰਾਂਗੇ, ਲੇਕਿਨ ਪੰਜਾਬ ਦੇ ਲੋਕਾਂ ਨਾਲ ਹਮੇਸ਼ਾ ਧੱਕਾ ਕੀਤਾ ਗਿਆ ਹੈ, ਕਿਸਾਨਾਂ ਨਾਲ ਧੱਕਾ ਕੀਤਾ ਗਿਆ ਹੈ। ਲੋਕ ਇਹਦੇ ਤੋਂ ਜਾਣੂ ਨੇ, ਲੇਕਿਨ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਹ ਪਾਰਟੀ ਆਉਣੀ ਸੀ, ਲੋਕਾਂ ਨੇ ਕਿਹਾ ਸ਼ਾਇਦ ਪੰਜਾਬ ਦੇ ਕੁਝ ਨਵੇਂ ਚਿਹਰੇ ਆਉਣਗੇ, ਉਹ ਚੜ੍ਹਦੀ ਕਲਾ ਵਿੱਚ ਪੰਜਾਬ ਨੂੰ ਲੈ ਕੇ ਜਾਣਗੇ, ਲੇਕਿਨ ਉਹ ਸਭ ਵਾਅਦੇ ਝੂਠੇ ਹੋਏ ਸਾਬਿਤ ਹੋਏ। ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਚਿਹਰਾ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਹੈ, ਤਾਂ ਪੰਜਾਬ ਦੇ ਲੋਕ ਵੀ ਜਿਹੜੇ ਨੇ ਹੁਣ ਜਾਣ ਚੁੱਕੇ ਨੇ, ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਜ਼ਰੂਰ ਇਸ ਦਾ ਜਵਾਬ ਦੇਣਗੇ। ਲੇਕਿਨ ਜਿਸ ਤਰੀਕੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮੈਂ ਜਿਹੜਾ ਹਾਂ ਲੋਕਾਂ ਸਾਹਮਣੇ ਅਪੀਲ ਕਰਦਾ ਹਾਂ, ਲੋਕਾਂ ਤੋਂ ਮਦਦ ਮੰਗੀ ਜਾ ਰਹੀ ਹੈ, ਲੋਕਾਂ ਨੂੰ ਮਦਦ ਦੇਣੀ ਤਾਂ ਕੀ ਸੀ ਇਸ ਸਰਕਾਰ ਨੇ, ਇਹ ਤਾਂ ਖੁਦ ਜਿਹੜੇ ਨੇ ਹੱਥ ਫੈਲਾ ਕੇ ਆਪ ਮਦਦ ਮੰਗਦੀ ਨਜ਼ਰ ਆ ਰਹੀ ਹੈ। ਧੰਨਵਾਦ।